ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਗੱਲਬਾਤ ਕਰਾਂਗੇ ਕਰਮਜੀਤ ਅਨਮੋਲ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਤੇ ਗੱਲਬਾਤ ਕਰਾਂਗੇ ਦਿੱਲੀ ਜਿਹੜੀ ਆ ਮੋਸਟ ਪੋਲਿਊਟਡ ਕੈਪੀਟਲ ਬਣ ਚੁੱਕੀ ਹੈ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਕਰਾਂਗੇ ਸਿਆਸਤ ਦੀ। ਗੱਲਬਾਤ ਜੁੜੀ ਹੋਈ ਹੈ ਕਰਮਜੀਤ ਅਨਮੋਲ ਦੇ ਨਾਲ, ਬਹੁਤ ਵਧੀਆ ਅਦਾਕਾਰ ਵੀ ਨੇ ਤੇ ਸਿਆਸਤ ਦੇ ਵਿੱਚ ਵੀ ਪੈਰ ਧਰਨ ਜਾ ਰਿਹਾ। ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਚਰਚਾ ਛਿੜ ਗਈ ਹੈ, ਤੁਸੀਂ ਕਿਵੇਂ ਦੇਖਦੇ ਹੋ?
ਭੁਪਿੰਦਰ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਕਰਮਜੀਤ ਅਨਮੋਲ ਹੋਰੀ ਬਹੁਤ ਉਮਦਾ ਕਲਾਕਾਰ ਨੇ। ਕਈ ਫਿਲਮਾਂ ਦੇਖੀ ਦੀਆਂ ਨੇ ਉਹਨਾਂ ਦੀਆਂ ਤੇ ਬੜਾ ਹਾਸਾ ਆਉਂਦਾ ਉਹਨਾਂ ਦੀਆਂ, ਹਸਾਉਂਦੇ ਬਹੁਤ ਵਧੀਆ ਨੇ। ਤੇ ਹੁਣ ਕੁਝ ਦਿਨ ਪਹਿਲਾਂ ਹੀ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਫਰੀਦਕੋਟ ਲੋਕ ਸਭਾ ਹਲਕੇ ਤੋਂ। ਦੂਜੇ ਪਾਸੇ ਇਸ ਵੇਲੇ ਤੁਹਾਨੂੰ ਪਤਾ ਹੀ ਹੈ ਮੁਹੰਮਦ ਸਦੀਕ ਹੋਰੀ ਕਾਂਗਰਸ ਤੋਂ ਐਮਪੀ ਨੇ ਮੌਜੂਦਾ ਸੋ ਉਹਨਾਂ ਨੇ, ਕਰਮਜੀਤ ਅਨਮੋਲ ਹੋਰਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਸੰਨੀ ਦਿਓਲ ਹੋਰੀ ਗੁਰਦਾਸਪੁਰ ਤੋਂ ਐਮਪੀ ਨੇ ਮੌਜੂਦਾ, ਤੇ ਹੁਣ ਉਹਨਾਂ ਨੇ ਮੈਨੂੰ ਲੱਗਦਾ ਦੁਬਾਰਾ ਟਿਕਟ ਨਾ ਲੈਣੀ ਹੈ ਤੇ ਨਾ ਭਾਜਪਾ ਉਹਨਾਂ ਨੂੰ ਟਿਕਟ ਦੇਣ ਦੇ ਮੂਡ 'ਚ ਹੈ।
ਜੀ। ਜੀ।
ਉਹਨਾਂ ਨੇ ਕਿਹਾ ਕਿ ਸੰਨੀ ਦਿਓਲ ਹੋਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਬੜੇ ਵੱਡੇ ਕਲਾਕਾਰ ਨੇ ਤੇ ਮੈਂ ਛੋਟਾ ਜਿਹਾ ਕਲਾਕਾਰ ਹਾਂ ਤੇ ਮੈਂ ਓਨਾ ਕੁ ਕੰਮ ਫੜਾਂਗਾ ਜਿੰਨਾ ਕੁ ਨਿਭਾ ਸਕਦਾ, ਉਨੀਆਂ ਕੁ ਜ਼ਿੰਮੇਵਾਰੀਆਂ ਫੜਾਂਗਾ ਜਿੰਨੀਆਂ ਕੁ ਨਿਭਾ ਸਕਦਾ ਹੈਗਾ, ਓਨੇ ਪ੍ਰੋਜੈਕਟ ਫੜਾਂਗਾ ਜਿੰਨੇ ਕਰ ਸਕਦਾ ਹੈਗਾ ਤੇ ਆਪਣਾ ਜਿਹੜਾ ਹੈਗਾ ਲੋਕਾਂ ਦੇ ਵਿਚਰਨਾ, ਪੰਜਾਬ ਦੇ ਤੇ ਪੰਜਾਬੀਅਤ ਦੀ ਮੈਂ ਸੇਵਾ ਕਰਨਾ ਚਾਹੁੰਦਾ ਤੇ ਮੁੜ ਕੇ ਫਿਰ ਮੈਂ ਇਹਨਾਂ ਨੂੰ ਮੂੰਹ ਵਿਖਾਉਣਾ। ਤੇ ਉਹਨਾਂ ਨੇ ਗੱਲ ਕਹੀ ਹੈ ਕਿ ਉਹ ਪੂਰੀ ਤਰ੍ਹਾਂ ਡੈਡੀਕੇਟਡ ਜਿਹੜੇ ਹੋਣਗੇ ਸਿਆਸਤ ਨੂੰ ਲੈ ਕੇ, ਲੋਕਾਂ ਦੇ ਕੰਮਾਂ ਨੂੰ ਲੈ ਕੇ। ਬੜੀ ਬਹੁਤ ਵਧੀਆ ਚੀਜ਼ ਹੈ ਭੁਪਿੰਦਰ ਜੀ, ਕਿਉਂਕਿ ਕਾਰਨ ਇਹ ਹੈ ਕਿ ਜਦੋਂ ਅਸੀਂ ਆਪਣਾ ਕੋਈ ਨੁਮਾਇੰਦਾ ਚੁਣ ਕੇ ਭੇਜਦੇ ਹਾਂ ਲੋਕ ਸਭਾ 'ਚ, ਵਿਧਾਨ ਸਭਾ 'ਚ, ਤੇ ਤਨਖਾਹ ਵੀ ਉਹਨੂੰ ਪੂਰੀ ਮਿਲਦੀ ਹੋਵੇ ਸਾਡੇ ਟੈਕਸ ਦੇ ਪੈਸਿਆਂ ਤੋਂ, ਤੇ ਆਸ ਅਸੀਂ ਅੱਧੇ ਕੰਮ ਦੀ ਨਹੀਂ ਕਰਾਂਗੇ। ਅਸੀਂ ਨਹੀਂ ਕਹਾਂਗੇ ਕਿ ਅੱਧਾ ਕੰਮ ਭਾਈ ਕਰ ਲੈ ਤੇ ਤਨਖਾਹ ਪੂਰੀ ਲੈ ਲੈ। ਤੁਸੀਂ ਵੀ ਨਹੀਂ ਸੋਚੋਗੇ ਜਾਂ ਕਰੋਗੇ ਇਹੋ ਜਿਹਾ। ਮੰਨ ਲਓ ਕਿ ਆਪਾਂ ਮੁਲਾਜ਼ਮ ਰੱਖਿਆ ਹੋਵੇ ਤੇ ਤੁਸੀਂ ਕਹੋਗੇ ਕਿ ਤਨਖਾਹ ਪੂਰੀ ਲੈ ਲੈ ਤੇ ਕੰਮ ਅੱਧਾ ਕਰਦਾ, ਐਦਾਂ ਨਹੀਂ ਹੋਊਗਾ।
ਇੱਦਾਂ ਨਹੀਂ ਹੋਊਗਾ ਜੀ।
ਅਸੀਂ ਸੋਚਾਂਗੇ ਕਿ ਇੱਕ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਨੁਮਾਇੰਦੇ ਨੇ, ਇੱਕ ਤਰ੍ਹਾਂ ਦੇ ਸਾਡੇ ਮੁਲਾਜ਼ਮ ਹੀ ਨੇ। ਉਹਨਾਂ ਨੇ ਜਿਹੜੀਆਂ ਸਾਡੇ ਕੰਮ ਹੈਗੇ, ਹਲਕੇ ਦੇ ਕੰਮ ਨੇ, ਜਿਹੜੇ ਕਨਸਟੀਚੁਐਂਸੀ ਦੇ ਕੰਮ ਨੇ, ਉਹ ਪੂਰੇ ਕਰਨੇ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨੀਆਂ, ਇਸੇ ਕਰਕੇ ਤੇ ਅਸੀਂ ਉਹਨਾਂ ਨੂੰ ਭੇਜਿਆ। ਸੋ ਗੱਲ ਇਹ ਆ, ਪਰ ਸਿਆਸਤਦਾਨ ਜਿਹੜੇ ਇਸ ਵੇਲੇ ਨੇ, ਇਹ ਆਪਣੇ ਆਪ ਨੂੰ ਲੋਕਾਂ ਦੇ ਨੁਮਾਇੰਦੇ ਜਿਹੜੇ ਦੱਸਦੇ ਨੇ, ਪਰ ਉਹ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ। ਤੁਸੀਂ ਕਈ ਦੇਖਿਆ ਹੋਣਾ, ਕਈ ਜਿਹੜੇ ਹੈਗੇ ਨੇ ਆਗੂ ਨੇ, ਤਨਖਾਹਾਂ ਲੈਂਦੇ ਨੇ ਲੋਕਾਂ ਦੇ ਟੈਕਸ ਦੇ ਪੈਸਿਆਂ ਦੀਆਂ ਤੇ ਫਿਰ ਪੈਨਸ਼ਨਾਂ ਵੀ ਲੈਂਦੇ ਨੇ ਟੈਕਸ ਦੇ ਪੈਸਿਆਂ ਤੋਂ, ਹੈ ਨਾ? ਮੰਨ ਲਓ ਦੋ ਵਾਰੀ ਐਮਪੀ ਰਹਿ ਚੁੱਕਿਆ ਜਾਂ ਤਿੰਨ ਵਾਰੀ ਐਮਪੀ ਰਹਿ ਚੁੱਕਿਆ, ਉਹ ਉਨੇ ਵਾਰੀ, ਜਿੰਨੇ ਵਾਰੀ ਰਿਹਾ, ਉਨੇ ਵਾਰੀ ਉਹਦੀ ਪੈਨਸ਼ਨ ਉਹਨੂੰ ਮਿਲ ਜਾਣੀ ਹੈ। ਹੁਣ ਹਾਲਾਂਕਿ ਪੰਜਾਬ ਦੇ ਵਿੱਚ ਐਮਐਲਏ ਨੂੰ ਇੱਕੋ ਵਾਰੀ ਦੀ ਪੈਨਸ਼ਨ ਮਿਲੂਗੀ, ਜਿੰਨੇ ਵਾਰੀ ਮਰਜ਼ੀ ਉਹ ਐਮਐਲਏ ਰਿਹਾ ਹੋਵੇ। ਇਹ ਪਾਸ ਕੀਤਾ ਗਿਆ ਸੀ ਮਾਨ ਸਰਕਾਰ ਨੇ, ਜਿਹੜਾ ਕਿ ਬਹੁਤ ਵਧੀਆ ਕੰਮ ਕੀਤਾ। ਪਰ ਐਮਪੀ ਦੇ ਨਾਲ ਇਦਾਂ ਨਹੀਂ, ਐਮਪੀ ਦੀ ਜਿੰਨੇ ਵਾਰੀ ਬਣਿਆ ਹੋਊਗਾ, ਉਨੇ ਵਾਰੀ ਦੀ ਉਹਨੂੰ ਪੈਨਸ਼ਨ ਮਿਲੂਗੀ।
ਮਿਲੂਗੀ।
ਸੋ ਇਹ ਕਿਤੇ ਨਾ ਕਿਤੇ ਚੰਗੀ ਗੱਲ ਵੀ ਹੈਗੀ ਹੈ ਕਿ ਕਰਮਜੀਤ ਅਨਮੋਲ ਹੋਰਾਂ ਨੇ ਜਿਹੜੀ ਗੱਲ ਆਖੀ ਹੈ, ਬਹੁਤ ਵਧੀਆ ਗੱਲ ਆਖੀ ਹੈ ਕਿ ਪਬਲਿਕ ਦੇ ਕੰਮਾਂ ਨੂੰ ਪ੍ਰਾਇਓਰਟੀ ਦੇਣੀ ਚਾਹੀਦੀ ਹੈ। ਵਿਦੇਸ਼ਾਂ ਦੇ ਵਿੱਚ ਜਿਹੜੇ ਤਰੱਕੀ ਯਾਫਤਾ ਮੁਲਕ ਨੇ ਨਾ, ਉੱਥੇ ਜਦੋਂ ਆਪਾਂ ਦੇਖੀਏ ਤੇ ਉਹਨਾਂ ਮੁਲਕਾਂ ਦੀ ਤਰੱਕੀ ਦਾ ਕਾਰਨ ਹੀ ਇਹੀ ਹੈ ਕਿ ਉਹ ਮੁਲਕ ਜਿਹੜੇ ਉੱਥੇ ਸਿਆਸਤਦਾਨ ਨੇ, ਉਹ ਚਵਾਨੀ ਨਹੀਂ ਲਾਉਂਦੇ ਆਪਣੇ ਇਲੈਕਸ਼ਨਾਂ ਦੇ ਉੱਤੇ ਤੇ ਉਹ ਇਮਾਨਦਾਰੀ ਨਾਲ ਕੰਮ ਕਰਕੇ ਵਿਖਾਉਂਦੇ ਨੇ ਤੇ ਪਬਲਿਕ ਜਿਹੜੇ ਜਿਹੜੇ ਨੁਮਾਇੰਦੇ ਨੇ, ਉਹ ਉਹਨਾਂ ਨੂੰ, ਮਤਲਬ ਪਬਲਿਕ ਨੂੰ ਸਰ ਸਰ ਕਹਿਣਾ ਪੈਂਦਾ ਉਹਨਾਂ ਨੂੰ। ਤੇ ਇੱਥੇ ਤੇ ਆਪ ਜਾਈਦਾ ਤੇ ਦੇਖਿਆ ਜੀ ਐਮਐਲਏ ਸਾਹਿਬ ਕਿੱਥੇ ਨੇ, ਐਮਪੀ ਸਾਹਿਬ ਕਿੱਥੇ। ਪਹਿਲੀ ਗੱਲ ਤੇ ਮਾਤੜ ਬੰਦੇ ਨੂੰ ਮਿਲਣਾ ਹੀ ਨਹੀਂ, ਆਮ ਬੰਦੇ ਨੂੰ ਮਿਲਣਾ ਹੀ ਨਹੀਂ। ਉਹ ਅਫਸਰਾਂ ਨੂੰ ਮਿਲਣਗੇ ਜਾਂ ਬਹੁਤ ਵੱਡੇ ਵੱਡੇ ਬੰਦਿਆਂ ਨੂੰ ਮਿਲਣਗੇ, ਤੁਹਾਡੇ ਮੇਰੇ ਵਰਗੇ ਨੂੰ ਟਾਈਮ ਨਹੀਂ ਦੇਣਾ ਉਹਨਾਂ ਨੇ। ਤੇ ਬੜੀ ਬਦਕਿਸਮਤੀ ਹੈ ਭਈ ਇਹੋ ਜਿਹੇ ਸਿਆਸਤਦਾਨ ਜਿਹੜੇ ਨੇ ਸਾਡੇ ਸਿਸਟਮ ਦੇ ਵਿੱਚ ਨੇ ਤੇ ਚੁਣੇ ਵੀ ਸਾਡੇ ਵੱਲੋਂ ਹੀ ਜਾਂਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬੜੀਆਂ ਮਾੜੀਆਂ ਨੇ। ਖੈਰ, ਜੋ ਉਹਨਾਂ ਨੇ ਕਿਹਾ ਕਰਮਜੀਤ ਅਨਮੋਲ ਨੇ, ਵਾਕਈ ਕਾਬਲੇ ਤਾਰੀਫ ਹੈ।
ਜੀ ਵਰਿੰਦਰ ਜੀ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਲੈ ਕੇ ਇੱਕ ਬਿਆਨ ਦਿੱਤਾ ਜਾਂਦਾ ਤੇ ਵੱਡੀ ਗੱਲ ਕਹਿ ਦਿੱਤੀ ਉਹਨਾਂ ਨੇ ਤੇ ਉਸ ਤੋਂ ਬਾਅਦ ਫਿਰ ਚਰਚਾ ਜੀ ਛਿੜੀ ਹੋਈ ਆ। ਤੇ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੇ ਬਿਆਨ ਨੂੰ ਤੇ ਕਿਉਂ ਉਹਨਾਂ ਨੇ ਇਹੋ ਜਿਹਾ ਬਿਆਨ ਦਿੱਤਾ?
ਭੁਪਿੰਦਰ ਜੀ, ਜਦੋਂ ਹਾਲ ਕਿਸਾਨ ਅੰਦੋਲਨ ਦੂਜਾ ਸ਼ੁਰੂ ਹੋਇਆ ਸੀਗਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਕਾਲੀ ਦਲ ਵੱਲੋਂ ਜਿਹੜੀ ਪੰਜਾਬ ਬਚਾਓ ਰੈਲੀ ਸੀਗੀ, ਯਾਤਰਾ ਸੀ ਪੰਜਾਬ ਬਚਾਓ, ਉਹ ਰੱਦ ਕਰਤੀ ਸੀ। ਉਹ ਮੁੜ ਮੁੜ ਕੇ ਹੁਣ ਦੁਬਾਰਾ ਤੋਂ ਫੇਰ ਉਹ ਸ਼ੁਰੂ ਕੀਤੀ ਹੈ। ਹਰ ਵਿਧਾਨ ਸਭਾ ਹਲਕੇ 'ਚ ਉਹ ਜਾਂਦੇ ਨੇ ਤੇ ਉੱਥੇ ਪ੍ਰਚਾਰ ਆਪਣਾ ਕਰਦੇ ਨੇ ਤੇ ਓਪੋਜੀਸ਼ਨ ਵਾਲਿਆਂ ਦੇ ਜਿਹੜੇ ਨਾਕਾਮੀਆਂ ਨੇ ਉਹ ਦੱਸਦੇ ਨੇ। ਆਪਣੀ ਪਾਰਟੀ ਵੱਲੋਂ ਜਿਹੜੀਆਂ ਤਾਰੀਫਾਂ ਨੇ ਉਹ ਹਰ ਪਾਰਟੀ ਨੇ ਕਰਨੀ ਹੁੰਦੀ ਹੈ ਜੋ ਵੀ ਉਹ ਕਰਦੇ ਨੇ। ਤੇ ਫਿਰ ਹੁਣ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਆਪਣੇ ਮੌਜੂਦਾ ਜਿਹੜੇ ਕੈਬਨਿਟ ਮੰਤਰੀ ਜਿਹੜੇ ਨੇ ਪੰਜਾਬ ਦੇ ਸੂਬੇ ਦੇ, ਉਹ ਪੰਜ ਪੰਜ ਜਿਹੜੇ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਲੋਕ ਸਭਾ ਦੀ। ਹੁਣ ਲੋਕ ਸਭਾ ਦੀ ਟਿਕਟ ਤੇ ਦੇ ਦਿੱਤੀ ਹੈ। ਹੁਣ ਚੀਜ਼ ਇਹ ਹੁੰਦੀ ਹੈ ਵੀ ਮੰਤਰੀ ਤੇ ਇਸ ਵੇਲੇ ਮੌਜੂਦਾ ਹੈ ਹੀ ਨਹੀਂ। ਉਹਨਾਂ ਨੇ ਦੋਨੇ ਕੰਮ ਕਰਨੇ, ਚੋਣ ਪ੍ਰਚਾਰ ਵੀ ਕਰਨਾ ਹੈ ਤੇ ਆਪਣੇ ਜਿਹੜੇ ਕੰਮ ਨੇ ਉਹਨਾਂ ਦੇ ਵੀ ਅੰਦਰ ਖਾਤੇ ਉਹ ਜਿਹੜੇ ਹੈਗੇ ਡਿਪਾਰਟਮੈਂਟ ਦੇ ਜਾਰੀ ਰਹਿਣਗੇ। ਹੁਣ ਜੇ ਤੇ ਉਹ ਜਿੱਤ ਜਾਂਦੇ ਨੇ ਚੋਣਾਂ ਐਮਪੀ ਦੀਆਂ ਤੇ ਦੂਜੇ ਪਾਸੇ ਐਮਐਲਏ ਦੀ ਚੋਣ ਵੀ ਜਿੱਤੇ ਹੋਏ ਨੇ ਤੇ ਉਹ ਐਮਪੀ ਬਣ ਜਾਣਗੇ ਤੇ ਜੇ ਹਾਰ ਜਾਣਗੇ ਤੇ ਉਹ ਮੰਤਰੀ ਤੇ ਹੈ ਹੀ ਨਹੀਂ, ਐਮਐਲਏ ਤੇ ਹੈ ਹੀ ਨਹੀਂ ਆਲਰੇਡੀ।
2.5 ਮਹੀਨੇ ਇਹ ਚੋਣ ਪ੍ਰਚਾਰ ਜਾਂ ਜਿਹੜੇ ਚੋਣਾਂ ਦੇ ਮੁਤੱਲਕ ਜਿਹੜੇ ਕੰਮ ਨੇ, ਉਹਨਾਂ ਨੂੰ ਇਫੈਕਟ ਕਰੂਗਾ। ਸੁਖਬੀਰ ਬਾਦਲ ਨੇ ਕਿਹਾ ਵੀ ਇਹ ਜਿਹੜੇ ਇੱਕ ਤਰ੍ਹਾਂ ਦੇ ਨਾਲ ਇਹ ਜਿਹੜੇ ਪੰਜ ਮੰਤਰੀ ਨੇ, ਕਿਉਂਕਿ ਆਪਣੇ ਦਫ਼ਤਰ ਦੇ ਵਿੱਚ ਸਰਕਾਰੀ ਕੰਮਕਾਜ ਲਈ ਧਿਆਨ ਨਹੀਂ ਦੇ ਪਾਣਗੇ, ਜਿਹਦੇ ਨਾਲ ਪ੍ਰਸ਼ਾਸਕੀ ਅਧਰੰਗ ਸੂਬੇ 'ਚ ਹੋ ਜਾਵੇਗਾ। ਤੇ ਤੁਰੰਤ ਅਸਤੀਫੇ ਦੀ ਮੰਗ ਕੀਤੀ ਕਿ ਮੰਤਰੀ ਸਾਹਿਬਾਂ ਤੋਂ, ਜਿਹੜੇ ਪੰਜ ਨੇ ਮੰਤਰੀ ਸਾਹਿਬ, ਉਹਨਾਂ ਤੋਂ ਕਿਹਾ ਵੀ ਅਸਤੀਫਾ ਦੇ ਦਿਓ ਤਾਂ ਕਿ ਕੰਮਕਾਰ ਜਿਹੜਾ ਹੈਗਾ ਉਹ ਖਰਾਬ ਨਾ ਹੋ ਸਕੇ। ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਹਿਣਾ ਹੈ। ਸੋ ਗੱਲ ਕਿਤੇ ਨਾ ਕਿਤੇ ਠੀਕ ਵੀ ਹੈ, ਕਿਉਂਕਿ ਪਬਲਿਕ ਨੇ ਤੇ ਤੁਹਾਨੂੰ ਚੁਣਿਆ ਜਾਂ ਤੁਹਾਡੀ ਜਿਹੜੀ ਇੱਥੋਂ ਦੀ ਸੂਬਾ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਮੰਤਰੀ ਬਣਾਇਆ ਤੇ ਉਹ ਕੰਮ ਵੀ ਇਫੈਕਟ ਨਹੀਂ ਹੋਣੇ ਚਾਹੀਦੇ। ਪਰ ਇਹ ਤੁਹਾਨੂੰ ਪਤਾ ਸਾਡੇ ਦੇਸ਼ ਦੇ ਵਿੱਚ ਸਿਆਸਤ ਇਸੇ ਢੰਗ ਨਾਲ ਚੱਲਦੀ ਪਈ ਹੈ, ਇਸੇ ਢੰਗ ਨਾਲ ਚੱਲਦੀ ਆਊਗੀ। ਪਬਲਿਕ ਵਾਸਤੇ ਕਿੰਨਾ ਕੁ ਸਮਾਂ ਕੱਢਦੇ ਨੇ ਸਿਆਸਤਦਾਨ, ਤੁਹਾਨੂੰ ਸਭਨਾਂ ਨੂੰ ਪਤਾ ਹੈ। ਮੇਨ ਚੀਜ਼ ਹੁੰਦੀ ਹੈ ਆਪਣੀ ਸੱਤਾ ਹਾਸਲ ਕਰਨਾ। ਜੀ।
ਵਰਿੰਦਰ ਜੀ, ਦਿੱਲੀ ਕਹਿੰਦੇ ਆ ਕਿ ਵੀ ਮੋਸਟ ਪੋਲਿਊਟਡ ਕੈਪੀਟਲ ਬਣ ਗਈ ਆ ਤੇ ਮਤਲਬ ਇੱਕ ਹੋਰ ਕੰਮ ਦੇ ਵਿੱਚ ਆਪਣਾ ਭਾਰਤ ਮੁਲਕ ਆ ਨਾ, ਮਤਲਬ ਪਹਿਲਾਂ ਤਾਂ ਜੇ ਕਹਿ ਲਈਏ ਆਪਾਂ ਆਬਾਦੀ ਵੀ ਬਹੁਤ ਜ਼ਿਆਦਾ ਆ, ਆਬਾਦੀ ਦੇ ਵਿੱਚ ਵੀ ਸਭ ਤੋਂ ਟੌਪ ਤੇ ਆ, ਤੇ ਹੁਣ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਆਬਾਦੀ ਤੇ ਰੱਬ ਦੀ ਦਇਆ ਨਾਲ ਸਮਝ ਲਓ ਕਿ ਕਹਿੰਦੇ ਜ਼ਰੂਰ ਨੇ 143 ਕਰੋੜ ਦੇ ਲਾਗੇ ਚਾਗੇ, ਪਰ ਮੈਨੂੰ ਜੋ ਲੱਗਦਾ ਵੀ ਉਹ ਡਾਟਾ ਜਿੰਨਾ ਕੁ ਆਇਆ ਉਸ ਤੋਂ ਕੋਈ ਵੱਧ ਹੀ ਹੈ। ਹੁਣ ਸਵਿਸ AI air ਇਹ ਏਜੰਸੀ ਵੱਲੋਂ ਵੈਸੇ ਤਾਂ ਸਮੇਂ-ਸਮੇਂ ਤੇ ਜਿਹੜਾ ਹੈਗਾ ਸਰਵੇਖਣ ਕੀਤਾ ਜਾਂਦਾ, ਜਿਹੜਾ ਹੁਣ ਸਰਵੇਖਣ ਆਇਆ ਹੈ ਇਸ ਸਾਲ ਦਾ ਜਿਹੜਾ ਸਰਵੇਖਣ ਹੈ, ਉਹਦੇ 'ਚ ਫੇਰ ਸਾਡੀ ਜਿਹੜਾ ਰਾਜਧਾਨੀ ਹੈਗੀ ਹੈ ਨਵੀਂ ਦਿੱਲੀ, ਨਵੀਂ ਦਿੱਲੀ ਫੇਰ ਜਿਹੜੀ ਸਭ ਤੋਂ ਜ਼ਿਆਦਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਪੋਲਿਊਟਡ, ਪ੍ਰਦੂਸ਼ਿਤ ਰਾਜਧਾਨੀ ਉਹ ਉਸ ਸਰਵੇ ਦੇ ਮੁਤਾਬਕ ਹੈ। ਵੈਸੇ ਦੇਖਿਆ ਜਾਵੇ 2018 ਤੋਂ ਲੈ ਕੇ ਹੁਣ ਤੱਕ ਇਹ ਚੌਥੀ ਵਾਰ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਰਾਜਧਾਨੀ ਗਿਣਿਆ ਗਿਆ। ਇਹ ਕਸੂਰਵਾਰ ਕੌਣ ਹੈ? ਦੇਖੋ, ਜਿਸ ਢੰਗ ਨਾਲ ਅਦਾਰੇ ਬਣਾਏ ਗਏ ਨੇ ਪ੍ਰਦੂਸ਼ਣ ਰੋਕਣ ਦੇ ਲਈ, ਉਹਨਾਂ ਦਾ ਕੰਮ ਹੁੰਦਾ ਪ੍ਰਦੂਸ਼ਣ ਨੂੰ ਰੋਕਣਾ। ਨਗਰ ਨਿਗਮਾਂ ਬਣਾਈਆਂ ਗਈਆਂ ਨੇ, ਹੋਰ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਹੈ, ਉਹਨਾਂ ਦਾ ਕੰਮ ਹੈ ਪ੍ਰਦੂਸ਼ਣ ਨੂੰ ਰੋਕਣਾ। ਪਰ ਜਿਸ ਢੰਗ ਨਾਲ ਸਿਸਟਮ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰੀ ਹੁੰਦੀ ਪਈ ਹੈ, ਉਹ ਸਿਰ ਕੱਢ ਕੇ ਬੋਲਦੀ ਪਈ ਹੈ। ਤੁਸੀਂ ਦੇਖ ਲਓ, ਆਪਾਂ ਲੁਧਿਆਣੇ ਦੀ ਉਹ ਗੱਲ ਕਰੀਏ ਤੇ ਭੁਪਿੰਦਰ ਜੀ, ਬੁੱਢਾ ਦਰਿਆ ਹੁੰਦਾ ਸੀਗਾ। ਕਈ ਵਾਰ ਮੈਂ ਜ਼ਿਕਰ ਕੀਤਾ ਹੈ ਪ੍ਰੋਗਰਾਮਾਂ ਦੇ ਵਿੱਚ, ਬੁੱਢਾ ਦਰਿਆ ਹੁੰਦਾ ਸੀ ਤੇ ਕਿਸੇ ਹੋਰ ਨੇ ਨਹੀਂ, ਸਾਡੇ ਲੋਕਾਂ ਨੇ ਉਸ ਨੂੰ ਬਣਾ ਦਿੱਤਾ ਬੁੱਢਾ ਨਾਲਾ।
ਜਿਹੜੇ ਮਹਿਕਮੇ ਡਿਪਾਰਟਮੈਂਟ ਨੇ, ਚਾਹੇ ਨਗਰ ਨਿਗਮ ਹੈ ਤੇ ਚਾਹੇ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਉਹ ਕੀ ਕਰਦੇ ਪਏ ਸੀ ਭਾਈ ਇੰਨੇ ਸਾਲਾਂ ਦੇ? ਉਹਨਾਂ ਨੂੰ ਨਹੀਂ ਸੀ ਪਤਾ ਉਹਨਾਂ ਨੇ ਕਿੰਨੀ ਕੁ ਕਾਰਵਾਈ ਕੀਤੀ ਹੈ? ਕੀ ਉਹਨਾਂ ਨੂੰ ਅੰਦਰ ਖਾਤੇ ਕੋਈ ਟੌਫੀਆਂ, ਗੋਲੀਆਂ ਜਾਂ ਬਰਫੀਆਂ ਮਿਲਦੀਆਂ ਰਹੀਆਂ ਉਹਨਾਂ ਲੋਕਾਂ ਤੋਂ?
ਜੀ, ਸਵਾਲ ਹੈ।
ਠੀਕ ਹੈ ਜੀ। ਆ ਜਿੰਨੀਆਂ ਮੰਨ ਲਓ ਗੈਰ ਕਾਨੂੰਨੀ, ਮੈਂ ਸਾਰਿਆਂ ਨੂੰ ਨਹੀਂ ਕਹਾਂਗਾ, ਪਰ ਬਹੁਤ ਸਾਰੇ ਲੋਕ ਮਾੜੇ ਨੇ ਜਿਹੜੇ ਗੰਦਾ ਪ੍ਰਦੂਸ਼ਿਤ ਪਾਣੀ ਡਾਈਆਂ ਦਾ ਉੱਥੇ ਸੁੱਟਦੇ ਨੇ। ਆ ਗੋਬਰ ਉੱਥੇ, ਗੋਹਾ ਜਿਹੜਾ ਉੱਥੇ ਸੁੱਟਿਆ ਜਾਂਦਾ। ਤੇ ਅਫਸਰ ਜਿਹੜੇ ਨੇ ਉਹ ਕੀ ਕਰਦੇ ਨੇ? ਪਬਲਿਕ ਵੀ ਉਨੀ ਕਸੂਰਵਾਰ ਹੈ। ਜੇ ਕਹੀਏ ਨਾ ਵੀ ਪਬਲਿਕ ਜੇ ਆਪਾਂ ਛੱਡ ਦਈਏ ਵੀ ਨਹੀਂ, ਪਬਲਿਕ ਤੇ ਦੁੱਧ ਦੀ ਧੋਤੀ ਹੈ ਸਾਡੀ, ਤੇ ਪਰ ਸਿਰਫ ਅਫਸਰ ਤੇ ਸਿਆਸੀ ਲੋਕ ਹੀ ਜ਼ਿੰਮੇਵਾਰ ਨੇ। ਪਬਲਿਕ ਸਾਡੀ ਨੂੰ ਵੀ ਜ਼ਿਆਦਾ ਕਰਕੇ ਜਦੋਂ ਮੌਕਾ ਮਿਲਦਾ ਤੇ ਘੱਟ ਨਹੀਂ ਕਰਦੀ। ਘਰ ਤੇ ਆਪਣੇ ਜ਼ਰੂਰ ਸਾਫ਼ ਰੱਖੂਗੀ, ਪਰ ਕਹਿੰਦੇ ਵੀ ਕੋਈ ਗੱਲ ਨਹੀਂ, ਘਰ ਸਾਡਾ, ਦੇਸ਼ ਭਾਵੇਂ ਕੋਈ ਚੱਕਰ ਨਹੀਂ, ਬਾਹਰ ਗਲੀ 'ਚ ਕੂੜਾ ਸੁੱਟ ਦਿਓ। ਆ ਬੁੱਢੇ ਨਾਲੇ ਦੇ ਵਿੱਚ ਵੀ ਬਹੁਤ ਸਾਰੇ ਲੋਕ ਕੂੜਾ ਸੁੱਟ ਜਾਂਦੇ ਨੇ। ਬੇਸ਼ੱਕ ਕੰਮ ਕੀਤੇ ਗਏ ਨੇ ਕੁਝ, ਨਹਿਰਾਂ ਦੇ ਦੁਆਲੇ ਦੁਆਲੇ ਲਾਈ ਗਈ ਹੈ, ਆਪਣੇ ਤਾਰਾਂ ਤੂਰਾਂ ਲਾਈਆਂ ਨੇ, ਪਰ ਜੇ ਇਹ ਤੁਸੀਂ ਦੇਖ ਲਓ ਕਿ ਬਾਹਰਲੇ ਮੁਲਕਾਂ ਦੇ ਵਿੱਚ ਉਹ ਕਹਿੰਦੇ ਅਸੀਂ ਆਪਣੀਆਂ ਨਹਿਰਾਂ ਨੂੰ, ਨਦੀਆਂ ਨੂੰ ਕੋਈ ਨਹੀਂ ਕਹਿੰਦੇ ਦੇਵਤੇ ਨੇ ਉੱਥੇ, ਕੋਈ ਨਹੀਂ ਕਹਿੰਦੇ ਦੇਵੀ ਦੇਵਤੇ ਨੇ, ਤੇ ਪਰ ਉੱਥੋਂ ਦੀਆਂ ਜਿਹੜੀਆਂ ਨਦੀਆਂ ਦੇਖ ਲਓ, ਐ ਲਸ਼ ਲਸ਼ ਕਰਦੀਆਂ। ਕਈ ਇਲਾਕਿਆਂ ਦੇ ਵਿੱਚ, ਕਈ ਦੇਸ਼ਾਂ ਦੇ ਵਿੱਚ ਨਹਿਰਾਂ ਦੇਖੀਆਂ, ਪਾਣੀ ਇੰਨਾ ਸਾਫ਼। ਸਾਡੇ ਤੁਸੀਂ ਦੇਖ ਲਓ ਜੀ, ਅਸੀਂ ਕਹਿੰਦੇ ਜੀ ਸਾਡੀਆਂ ਦੇਵੀ ਦੇਵਤੇ ਨੇ ਨਦੀਆਂ, ਪਰ ਦੇਵੀ ਦੇਵਤਿਆਂ ਦੇ ਹੋਣ ਦੇ ਕਰਕੇ ਅਸੀਂ ਹਾਲ ਕੀ ਕੀਤਾ? ਸਤਲੁਜ ਦਰਿਆ ਦਾ ਤੁਸੀਂ ਦੇਖ ਲਓ, ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਅਸੀਂ ਕਿਸ ਢੰਗ ਨਾਲ ਪ੍ਰਦੂਸ਼ਣ ਫੈਲਾਉਂਦੇ ਹਾਂ। ਪ੍ਰਸ਼ਾਸਨ ਕੀ ਕਰਦਾ? ਪ੍ਰਸ਼ਾਸਨ ਸੁੱਤਾ ਰਹਿੰਦਾ। ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਵੀ ਉਸ ਨੂੰ ਰੋਕਿਆ ਜਾ ਸਕੇ। ਠੀਕ ਹੈ ਜੀ। ਉਸ ਤੋਂ ਬਾਅਦ ਲੋਕ ਜਿਹੜੇ ਆਏ ਨੇ, ਦੂਜੇ ਸੂਬਿਆਂ ਤੋਂ ਵੀ ਆਏ ਨੇ, ਨਾਲ ਆਪਣੇ ਧਾਰਮਿਕ ਜਿਹੜੇ ਉਹ ਕਰਮਕਾਂਡ ਵੀ ਲੈ ਕੇ ਆਏ ਨੇ, ਤੇ ਉਹ ਇੱਥੇ ਆ ਕੇ ਦੇਖ ਲਓ ਕਿ ਕਿਸ ਢੰਗ ਨਾਲ ਉਹਨਾਂ ਨੇ ਪ੍ਰਦੂਸ਼ਿਤ ਕੀਤਾ। ਸੋ ਕੁੱਲ ਮਿਲਾ ਕੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਭੁਪਿੰਦਰ ਜੀ। ਇਹ ਜਿੱਥੇ ਸਾਡੇ ਜਿਹੜੇ ਸਰਕਾਰੀ ਤੰਤਰ, ਜਿੱਥੇ ਸਿਆਸਤਦਾਨ ਕਸੂਰਵਾਰ ਨੇ, ਬਰਾਬਰ ਦੀ ਕਸੂਰਵਾਰ ਪਬਲਿਕ ਵੀ ਹੈਗੀ ਹੈ। ਤੇ ਜਿਹੜੀ ਜਿਸ ਢੰਗ ਨਾਲ ਤੁਸੀਂ ਗੱਲ ਸਵਾਲ ਪੁੱਛਿਆ ਕਿ ਦਿੱਲੀ ਜਿਹੜਾ ਇਸ ਵੇਲੇ ਚੌਥੀ ਵਾਰ ਹੋਇਆ ਵੀ ਉਹ ਸਰਵੇਖਣ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ, ਸਭ ਤੋਂ ਜ਼ਿਆਦਾ ਗੰਦਾ ਸ਼ਹਿਰ ਜਿਹੜਾ ਉਹ ਜਿਹੜੇ ਐਲਾਨ ਕੀਤਾ ਗਿਆ, ਬਿਮਾਰੀਆਂ ਫੈਲਣਗੀਆਂ, ਸਾਹ, ਦਮਾ, ਹੋਰ ਕਈ ਖਤਰਨਾਕ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਦੀਆਂ।
ਜੀ, ਦਿੱਲੀ ਦੇ ਸਿਆਸਤਦਾਨਾਂ ਦੇ ਵੱਲੋਂ ਵੀ ਕਈ ਵਾਰੀ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਵੀ ਜ਼ਿੰਮੇਵਾਰ ਠਹਿਰਾ ਦਿੱਤਾ ਜਾਂਦਾ ਵਾ।
ਦੇਖੋ, ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਜਿਹੜਾ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਹੁਣ ਤੁਸੀਂ ਦੇਖ ਲਓ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੀ ਜਿਹੜੀ ਦੂਰੀ ਹੈ ਉਹ 300 ਕਿਲੋਮੀਟਰ ਤੋਂ ਥੋੜੀ ਜ਼ਿਆਦਾ ਹੀ ਹੈ।
ਠੀਕ ਹੈ, ਹੁਣ ਉੱਥੇ ਦਿੱਲੀ ਦੇ ਵਿੱਚ ਭਾਂਤ ਭਾਂਤ ਦੇ ਬੰਦੇ ਉੱਥੇ ਆ ਕੇ ਰਹਿੰਦੇ ਨੇ। ਦੇਖ ਲਓ ਉੱਥੇ ਕਿੰਨੇ ਤਰ੍ਹਾਂ ਦੇ ਵਾਹਨ ਨੇ, ਵਾਹਨਾਂ ਦੇ ਵਿੱਚੋਂ ਨਿਕਲਦਾ ਜਿਹੜਾ ਧੂੰਆਂ ਉਹ ਵੀ ਛੱਡ ਦਿਓ, ਜਿਹੜਾ ਫ੍ਰਿਕਸ਼ਨ ਪੈਦਾ ਹੁੰਦਾ ਨਾ ਟਾਇਰ ਦਾ, ਜਿਹੜਾ ਵਿੱਚ ਕਣ ਹੁੰਦੇ ਨੇ ਜਦੋਂ ਟਾਇਰ ਚੱਲਦਾ, ਤੇ ਉਹ ਵਿਗਿਆਨਿਕ ਜਿਹੜੇ ਨੇ ਉਹ ਕਹਿੰਦੇ ਨੇ ਵੀ ਇਹ ਧੂੰਏਂ ਤੋਂ ਜ਼ਿਆਦਾ ਉਹ ਖਤਰਨਾਕ PM 2.5 ਜਿਹੜਾ ਉਹ ਫ੍ਰਿਕਸ਼ਨ ਦੇ ਨਾਲ ਟਾਇਰਾਂ 'ਚੋਂ ਨਿਕਲਦਾ, ਉਹ ਜ਼ਿਆਦਾ ਰਿਸਪੌਂਸੀਬਲ ਹੈਗਾ ਉਹ ਕਿਤੇ ਨਾ ਕਿਤੇ। ਸੋ ਅਸੀਂ ਲੋਕ ਜਿਹੜੇ ਹਾਂ, ਜਿਹੜੇ ਖਾਸ ਤੌਰ ਤੇ ਸਰਮਾਇਆਦਾਰ ਲੋਕ ਨੇ, ਉਹਨਾਂ ਨੂੰ ਤਾਂ ਸਮਝ ਲਓ ਕਿ ਉਹ ਸਾਈਕਲ ਚਲਾਉਣਾ, ਬਹੁਤ ਘੱਟ ਲੋਕ ਹੋਣਗੇ ਜਿਹੜੇ ਸਾਈਕਲਾਂ ਤੇ ਜਾਂ ਪਬਲਿਕ ਟਰਾਂਸਪੋਰਟ ਦਾ ਇਸਤੇਮਾਲ ਕਰਨਗੇ। ਜ਼ਿਆਦਾ ਕਰਕੇ ਕਹਿੰਦੇ ਨੇ ਭੁੱਖੇ ਦੀ ਧੀ ਰੱਜੀ ਤੇ ਖੇਹ ਉਡਾਣ ਲੱਗੀ। ਤੇ ਬਹੁਤ ਸਾਰੇ ਲੋਕ ਨੇ ਆਜ਼ਾਦੀ ਤੋਂ ਬਾਅਦ ਆਪਣੇ ਆਪ ਨੂੰ ਨਵਾਬਜ਼ਾਦੇ ਜਿਹੜੇ ਹੈਗੇ ਆ, ਉਹ ਕਹਿੰਦੇ ਨਹੀਂ, ਅਸੀਂ ਤੇ ਲੋਕਾਂ ਤੇ ਪ੍ਰਭਾਵ ਮਾੜਾ ਪਊਗਾ, ਅਸੀਂ ਤੇ ਗੱਡੀ ਤੋਂ ਸਿਵਾਏ ਤੁਹਾਨੂੰ ਉਤਰਨਾ ਹੀ ਨਹੀਂ ਹੈਗਾ। ਭਾਵੇਂ ਇੱਕ ਬੰਦਾ ਹੋਵੇ। ਚਾਈਨਾ ਵਰਗੇ ਮੁਲਕ ਦੇਖ ਲਓ ਜੀ, ਚਾਈਨਾ ਦੇ ਵਿੱਚ ਦੂਸਰੀ ਗੱਡੀ ਲੈਣੀ ਹੋਵੇ ਨਾ ਤਾਂ ਟੈਕਸ ਇਹੋ ਜਿਹਾ ਠੋਕਦੇ ਨੇ, ਬੰਦਾ ਸੋਚ ਵੀ ਨਹੀਂ ਸਕਦਾ। ਉੱਥੇ ਤੁਸੀਂ ਦੇਖ ਲਓ, ਉੱਥੇ ਅਸੀਂ ਕਹਿੰਦੇ ਚਾਈਨਾ ਇਹ ਜੀ ਚਾਈਨਾ, ਪਰ ਅੰਦਰ ਜਾ ਕੇ ਦੇਖੇ ਨਾ ਉਹ ਜੋ ਉਹਨਾਂ ਨੇ ਤਰੱਕੀ ਕੀਤੀ ਆ ਔਰ ਜੋ ਉਹਨਾਂ ਦੇ ਸ਼ਹਿਰ ਹੈ, ਅਸੀਂ ਸੋਚ ਵੀ ਨਹੀਂ ਸਕਦੇ ਸੁਪਨੇ ਦੇ ਵਿੱਚ। ਅਸੀਂ ਇਹ ਨਹੀਂ ਹੈ ਕਿ ਮਤਲਬ ਚੀਜ਼ ਇਹ ਨਹੀਂ ਹੈ ਕਿ ਸਾਨੂੰ ਪ੍ਰੋਗਰਾਮ ਦੇ ਵਿੱਚ ਆਪਣੇ ਮੁਲਕ ਦੀ ਜਿਹੜੀ ਬਦਖੋਈ ਕਰਨੀ ਚੰਗੀ ਲੱਗਦੀ। ਸਾਡਾ ਮਹਾਨ ਭਾਰਤ ਆ, ਸਾਨੂੰ ਇਸ ਦੇ ਨਾਲ ਪਿਆਰ ਹੈ, ਪਰ ਤਕਲੀਫ ਉਦੋਂ ਹੁੰਦੀ ਹੈ ਜਦੋਂ ਇਹ ਜਿਹੜੇ ਗੈਰ ਜ਼ਿੰਮੇਵਾਰ ਲੋਕ ਨੇ ਸਾਡੇ ਦੇਸ਼ ਨੂੰ ਗੰਦਲਾ ਕਰ ਰਹੇ ਨੇ, ਜਿਹੜੇ ਮਹਿਕਮੇ ਨੇ, ਚਾਹੇ ਸਾਡੀ ਪਬਲਿਕ ਕਿਉਂ ਨਹੀਂ, ਸਾਡੇ ਭਰਾ ਕਿਉਂ ਨਹੀਂ, ਸਾਨੂੰ ਜ਼ਿੰਮੇਵਾਰ ਹੋਣਾ ਚਾਹੀਦਾ। ਸਾਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ। ਅਸੀਂ ਵਿਦੇਸ਼ਾਂ 'ਚ ਜਾ ਕੇ, ਸਿੰਗਾਪੁਰ 'ਚ ਜਾ ਕੇ ਤੁਸੀਂ ਥੁੱਕ ਕੇ ਵਿਖਾਇਓ ਹਾਂ ਜਰਾ ਉੱਥੇ ਸੜਕ ਦੇ ਉੱਤੇ, ਨਾਲੇ ਲੰਮੇ ਪਾ ਕੇ ਉਹਨਾਂ ਨੇ ਜੁਰਮਾਨਾ ਕੱਢ ਲੈਣਾ। ਵਿਦੇਸ਼ਾਂ ਦੇ ਵਿੱਚ ਜਾ ਕੇ ਕਰਤੂਤ ਕਰਕੇ ਦਿਖਾਓ। ਦੇਖੋ, ਇਹਨਾਂ ਕਰਕੇ ਹੀ ਬਹੁਤ ਸਾਰੇ ਮੁਲਕਾਂ ਦੇ ਵਿੱਚ ਸਾਡੇ ਭਾਰਤੀ ਲੋਕਾਂ ਨੂੰ ਕਹਿੰਦੇ ਨੇ ਵੀ ਗੰਦੇ ਨੇ। ਸਾਰੇ ਤੇ ਨਹੀਂ ਮੈਂ ਕਹਾਂਗੇ, ਬਹੁਤ ਚੰਗੇ ਵੀ ਨੇ, ਪਰ ਇਹਨਾਂ ਦੇ ਕਰਕੇ ਜਿਹੜੇ ਚੰਗੇ ਬੰਦੇ ਨੇ ਉਹਨਾਂ ਦੀ ਵੀ ਸਮਝ ਲਓ ਕਿ ਇੱਕੋ ਰੱਸੇ ਨਾਲ ਲਪੇਟੇ ਜਾਂਦੇ ਨੇ ਉਹ, ਵੀ ਇਹ ਜੇ ਇੱਕ ਬੰਦਾ ਮਾੜਾ ਤੇ ਸਾਰਿਆਂ ਨੂੰ ਮਾੜਾ ਸਾਬਤ ਉਹਦੇ ਨਾਲ ਹੋ ਜਾਂਦਾ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਇਕੱਲੇ ਸਰਕਾਰ ਨੇ ਨਹੀਂ, ਇਕੱਲੇ ਮਹਿਕਮਿਆਂ ਨੇ ਨਹੀਂ। ਦੇਖੋ, ਮਹਿਕਮੇ ਤੇ ਹੈ ਹੀ ਕਈ, ਮੈਂ ਇਹ 'ਚ ਕੋਈ ਦੋ ਰਾਏ ਨਹੀਂ ਕਿ ਸਾਡੇ ਮਹਿਕਮੇ ਜਿਹੜੇ ਨੇ ਉਹ ਭ੍ਰਿਸ਼ਟਾਚਾਰੀ ਦੇ ਨਾਲ ਲਿਬੜੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ ਠੀਕ ਹੈ, ਦੂਜੇ ਪਾਸੇ ਤੁਸੀਂ ਦੇਖ ਲਓ ਕਿ ਜਿਹੜੀਆਂ ਮੇਨ ਸਮੱਸਿਆਵਾਂ ਨੇ ਉਹ ਕਿਸ ਢੰਗ ਨਾਲ ਹੱਲ ਕੀਤੀਆਂ ਜਾਣੀਆਂ ਨੇ।
ਜੀ।
ਜਿਹੜੀਆਂ ਸਿਆਸਤਦਾਨ ਤੇ ਉਹਨਾਂ ਨੂੰ ਇੱਕੋ ਹੀ ਹੈ ਜ਼ਿਆਦਾ ਕਰਕੇ, ਉਹ ਬਸ ਇਹ ਹੈ ਕਿ ਉਹ ਟੌਫੀਆਂ, ਗੋਲੀਆਂ, ਲੋਲੀਪੌਪ ਲੋਕਾਂ ਨੂੰ ਦੇ ਦਿੰਦੇ, ਅਸੀਂ ਇਹ ਕੁਝ ਕੀਤਾ। ਤੇ ਜੇ ਤੁਸੀਂ ਪਬਲਿਕ ਵਾਸਤੇ ਕੀਤਾ ਤੇ ਅਹਿਸਾਨ ਕੀਤਾ। ਪਬਲਿਕ ਨੇ ਤੁਹਾਨੂੰ ਚੁਣਿਆ ਕਾਹਦੇ ਲਈ ਹੈ? ਇਹਨਾਂ ਕੰਮਾਂ ਵਾਸਤੇ ਚੁਣਿਆ।
ਬਿਲਕੁਲ।
ਅੱਜ ਤੁਸੀਂ ਦੇਖ ਲਓ ਕਿ ਉਦਘਾਟਨ ਕਰਦੇ ਆ, ਸੜਕ ਬਣਾਈ, ਉੱਥੋਂ ਫੰਡ ਉੱਤੋਂ ਆਂਦਾ ਜਾਂ ਸੈਂਟਰ ਗਵਰਨਮੈਂਟ ਤੋਂ ਆਂਦਾ ਜਾਂ ਸੂਬਾ ਸਰਕਾਰ ਤੋਂ ਆਂਦਾ, ਤੇ ਉੱਥੇ ਸਾਡੇ ਮੰਤਰੀ ਇੱਕ ਮਾੜਾ ਜਿਹਾ ਉਹਨਾਂ ਨੇ ਟੱਕ ਹੀ ਲਾਣਾ ਹੁੰਦਾ ਕਹੀ ਦਾ, ਭਈ ਆਹ ਦੇਖ ਲਓ ਜੀ ਉਦਘਾਟਨ ਕੀਤਾ, ਤੇ ਹਾਰ ਪਵਾ ਕੇ ਚਲੇ ਜਾਂਦੇ ਨੇ, ਫੰਡ ਚਾਹੇ ਸੈਂਟਰ ਵੱਲੋਂ ਆਇਆ ਹੋਵੇ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਅੱਧੇ ਤੇ ਜਿਹੜੇ ਸਾਡੇ ਸਿਆਸਤਦਾਨ ਨੇ ਉਹਨਾਂ ਦੇ ਦਿਲ ਦਾ ਕੁੱਕੜ ਵੀ ਨਹੀਂ ਆਉਂਦਾ।
ਬਹੁਤ ਸਾਰੇ ਇਹੋ ਜਿਹੇ ਜਿਨ੍ਹਾਂ ਨੂੰ ਜਦੋਂ ਸਹੁੰ ਚੁੱਕਣੀ ਸੀ ਤੇ ਪੜ੍ਹਨਾ ਹੀ ਨਹੀਂ ਸੀ ਆਉਂਦਾ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ, ਇਹ ਪਬਲਿਕ ਹੀ ਸੁਧਾਰ ਸਕਦੀ ਹੈ, ਕਿਉਂਕਿ ਪਬਲਿਕ ਚੋਂ ਹੀ, ਮੈਂ ਕਹਿੰਦਾ, ਅਫਸਰ ਨਿਕਲਦੇ ਨੇ, ਪਬਲਿਕ ਚੋਂ ਹੀ ਸਿਆਸਤਦਾਨ ਨਿਕਲਦੇ ਨੇ, ਤੇ ਜੇ ਪਬਲਿਕ ਸਿਆਣੀ ਹੈ ਤੇ ਜਾਗਰੂਕ ਹੈ ਤਾਂ ਉਹ ਉਦਾਂ ਦੇ ਹੀ ਸਿਆਸਤਦਾਨ ਚੁਣੇਗੀ। ਚਾਹੇ ਉਹ ਆਜ਼ਾਦ, ਤੁਹਾਨੂੰ ਲੱਗਦਾ ਕਿ ਆਜ਼ਾਦ ਉਮੀਦਵਾਰ ਚੰਗਾ ਹੈ ਤੇ ਉਹਨੇ ਚੰਗੇ ਕੰਮ ਕੀਤੇ ਨੇ, ਇਮਾਨਦਾਰ ਬੰਦਾ ਹੈ, ਤੇ ਵੋਟ ਉਹਨੂੰ ਪਾ ਦਿਓ। ਜ਼ਰੂਰ ਕਿਸੇ ਬ੍ਰਾਂਡ ਵਾਲੇ ਨੂੰ, ਬ੍ਰਾਂਡ ਹੀ ਨੇ ਜੀ, ਸਿਆਸੀ ਪਾਰਟੀਆਂ ਜਿਹੜੀਆਂ ਨੇ ਇੱਕ ਤਰ੍ਹਾਂ ਨਾਲ ਬ੍ਰਾਂਡ ਬਣੇ ਹੋਏ ਨੇ, ਤੇ ਬ੍ਰਾਂਡ ਨੂੰ ਵੋਟ ਪਾਉਣ ਦੀ ਲੋੜ ਨਹੀਂ ਜੇ ਉਹ ਬੰਦਾ ਬੇਈਮਾਨ ਹੈ, ਤੇ ਮੁੜ ਕੇ 5 ਸਾਲ ਉਹਨੇ ਤੁਹਾਨੂੰ ਚੂਸਣਾ ਹੀ ਹੈ, ਲੁੱਟਣਾ ਹੀ ਹੈ, ਤਾਂ ਤੁਹਾਡੇ ਟੈਕਸ ਦੇ ਪੈਸਿਆਂ ਦੀ ਬਦੂਦੀ ਉਡਾਣੀ ਹੈ ਉਹਨੇ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।